ਸਵਾਗਤ ਹੈ ਜੀ J M G Studies ਦੇ ਇਸ ਅਫੀਸ਼ੀਅਲ YouTube channel ਤੇ। ਸੋ ਅਸੀਂ ਪੰਜਵੀਂ ਜਮਾਤ ਦਾ ਜੋ ਗਣਿਤ ਦਾ ਪਹਿਲਾ ਚੈਪਟਰ ਹੈ, ਉਸ ਦੀ ਇੱਕ ਪੁਆਇੰਟ ਚਾਰ ਐਕਸਰਸਾਈਜ਼ ਜਿਹੜੀ ਉਹ ਸੋਲਵ ਕਰ ਰਹੇ ਸੀ। ਸੋ ਜਿਹੜੇ ਵੀ ਸਾਡੇ ਦੋਸਤ ਚੈਨਲ ਦੇ ਉੱਪਰ ਨਵੇਂ ਨੇ, ਉਹ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਅਤੇ ਬੈਲ ਆਈਕਨ ਜ਼ਰੂਰ ਦਬਾ ਦਿਓ, ਤਾਂ ਕਿ ਜੋ ਨਵੀਆਂ ਵੀਡੀਓਜ਼ ਨੇ ਉਹ ਤੁਹਾਡੇ ਤੱਕ ਨਾਲ ਦੀ ਨਾਲ ਪਹੁੰਚ ਸਕਣ ਅਤੇ ਤੁਸੀਂ ਉਹਨਾਂ ਦਾ ਫਾਇਦਾ ਲੈ ਸਕੋ। ਸੋ ਅਗਰ ਕੋਈ ਵੀ ਸਾਡੇ ਵੱਡੇ ਭੈਣ ਭਰਾ ਇਹ ਵੀਡੀਓਜ਼ ਦੇਖ ਰਹੇ ਨੇ, ਉਹ ਜ਼ਰੂਰ ਆਪਣੇ ਜੋ ਬੱਚੇ ਨੇ ਜਾਂ ਸਟੂਡੈਂਟ ਨੇ ਜਾਂ ਜਿੱਥੇ ਤੱਕ ਵੀ ਇਹ ਜਿਹਦੇ ਫਾਇਦੇਮੰਦ ਹੋ ਸਕਦੀ ਹੈ ਵੀਡੀਓ ਨੂੰ ਜ਼ਰੂਰ ਸ਼ੇਅਰ ਕੀਤਾ ਜਾਵੇ, ਕਿਉਂਕਿ ਸਾਡਾ ਜਿਹੜਾ ਇਹ ਉਪਰਾਲਾ ਗਾ, ਇਹ ਫ੍ਰੀ ਆਫ ਕਾਸਟ ਮੈਥ the tuition ਦੇ ਲਈ ਸਟਾਰਟ ਕੀਤਾ ਗਿਆ। ਸੋ ਜਿਨ੍ਹਾਂ ਦੇ ਘਰ ਦੇ ਵਿੱਚ ਵੀ ਜਦੋਂ ਵੀ ਮੋਬਾਈਲ ਅਵੇਲੇਬਲ ਹੁੰਦਾ, ਤਾਂ ਪਲੀਜ਼ ਉਹਨਾਂ ਨੂੰ ਇਹ ਵੀਡੀਓ ਜ਼ਰੂਰ ਸ਼ੇਅਰ ਕੀਤੀ ਜਾਵੇ। ਸੋ ਸਟਾਰਟ ਕਰਦੇ ਹਾਂ ਜੀ ਇੱਕ ਪੁਆਇੰਟ ਚਾਰ ਦਾ ਜੋ ਅੱਗੇ ਚੱਲ ਰਿਹਾ ਸੀ। ਅਸੀਂ ਦੋ ਕੁਐਸਚਨ ਸੀ ਜਿਹੜੇ ਉਹ ਸੋਲਵ ਕਰ ਲਏ ਸੀਗੇ। ਹੁਣ ਅਸੀਂ ਕੁਐਸਚਨ ਹੈ ਜਿਹੜਾ ਉਹ ਸੋਲਵ ਕਰਨਾ ਅੱਗੇ ਥਰਡ। ਸੋ ਥਰਡ ਕੁਐਸਚਨ ਹੈ ਜੀ, ਹੇਠ ਲਿਖੀਆਂ ਸੰਖਿਆਵਾਂ ਨੂੰ ਨੇੜਲੇ ਹਜ਼ਾਰ ਵਿੱਚ ਨਿਕਟੀਕਰਨ ਕਰਨਾ। ਅਸੀਂ ਪਹਿਲਾਂ ਦਹਾਈ ਦਾ ਕੀਤਾ ਜੀ, ਫਿਰ ਸੈਂਕੜੇ ਦਾ ਕੀਤਾ, ਹੁਣ ਅਸੀਂ ਕਰਨਾ ਜੀ ਹਜ਼ਾਰ ਦਾ। ਸੋ ਹਜ਼ਾਰ ਦੇ ਵਿੱਚ ਨਿਕਟੀਕਰਨ ਕਰਨਾ ਹੈ, ਤਾਂ ਉਹਦੇ ਲਈ ਅਸੀਂ ਦੇਖਦੇ ਹਾਂ ਕਿ ਸਟਾਰਟਿੰਗ ਸਾਡੀ ਕਿੱਦਾਂ ਹੋਣੀ ਚਾਹੀਦੀ ਹੈ। ਸੋ ਜਦੋਂ ਅਸੀਂ ਨੇੜਲਾ ਹਜ਼ਾਰ ਦਾ ਨਿਕਟੀਕਰਨ ਕਰਨਾ ਹੈ, ਤਾਂ ਉਸ ਲਈ ਸਾਡੇ ਕੋਲੇ ਹਮੇਸ਼ਾ ਜੋ ਅੰਕ ਦਿੱਤੇ ਨੇ ਉਹਦੇ ਵਿੱਚੋਂ ਜੋ ਸੈਂਕੜੇ ਦਾ, ਮਤਲਬ ਕਿ ਹਜ਼ਾਰ ਦਾ ਪਤਾ ਕਰਨਾ ਤਾਂ ਸੈਂਕੜੇ ਦਾ। ਜਿਵੇਂ ਅਸੀਂ ਨੇੜਲੀ ਦਹਾਈ ਪਤਾ ਕੀਤੀ ਸੀ ਤਾਂ ਅਸੀਂ ਕੀ ਕਿਹਾ ਸੀ? ਇਕਾਈ ਵਾਲਾ ਜੋ ਅੰਕ ਸੀ ਉਹ ਲਿਆ ਸੀ। ਜਦੋਂ ਅਸੀਂ ਸੈਂਕੜੇ ਦਾ ਪਤਾ ਕੀਤਾ, ਫਿਰ ਅਸੀਂ ਦਹਾਈ ਦਾ ਅੰਕ ਲਿਆ। ਹੁਣ ਜਦੋਂ ਅਸੀਂ ਹਜ਼ਾਰ ਦਾ ਪਤਾ ਕਰਾਂਗੇ ਤਾਂ ਅਸੀਂ ਸੈਂਕੜੇ ਵਾਲਾ ਅੰਕ ਚੈੱਕ ਕਰਾਂਗੇ ਕਿ ਕੀ ਉਹ ਪੰਜ ਜਾਂ ਪੰਜ ਤੋਂ ਵੱਡਾ ਹੈ। ਠੀਕ ਹੈ, ਤਾਂ ਫਿਰ ਉਹ ਅਗਲਾ ਨੈਕਸਟ ਇੱਕ ਐਡ ਹੋ ਜਾਏਗਾ। ਅਗਰ ਪੰਜ ਤੋਂ ਛੋਟਾ ਹੈ, ਫਿਰ ਉਹ ਕੀ ਹੋਏਗਾ ਜੀ? ਫਿਰ ਉਹ ਸੇਮ ਹੀ ਰਹੇਗਾ, ਉਹ ਜਿਹੜਾ ਵੀ ਹਜ਼ਾਰ ਹੈ ਉਹਦੇ ਨੇੜੇ ਤੇੜੇ ਦਾ ਆ ਜਾਏਗਾ। ਆਜੋ ਕੁਐਸਚਨ ਸੋਲਵ ਕਰਦੇ ਹਾਂ ਤੇ ਪਤਾ ਲੱਗ ਜਾਏਗਾ ਕਿੱਦਾਂ ਦਾ। ਸੋ ਪਹਿਲਾ ਕੁਐਸਚਨ ਹੈ ਜੀ ਸਾਡੇ ਕੋਲੇ ਸੱਤ ਹਜ਼ਾਰ ਅੱਠ ਸੌ ਨੱਬੇ। ਤਾਂ ਇਹਦੇ ਵਿੱਚ ਅਸੀਂ ਨੇੜਲਾ ਹਜ਼ਾਰ ਪਤਾ ਕਰਨਾ ਹੈ, ਤਾਂ ਨੇੜਲੇ ਹਜ਼ਾਰ ਦੇ ਵਿੱਚ ਸਾਡੇ ਕੋਲੇ ਸੈਂਕੜੇ ਵਾਲਾ ਜਿਹੜਾ ਨੰਬਰ ਆ ਗਿਆ ਉਹ ਅੱਠ ਹੈ। ਸੋ ਅੱਠ ਹੈ ਜਿਹੜਾ ਉਹ ਪੰਜ ਤੋਂ ਵੱਡਾ ਹੈ, ਇਸ ਲਈ ਹਜ਼ਾਰ ਦੇ ਵਿੱਚ ਇੱਕ ਐਡ ਹੋ ਜਾਏਗਾ। ਤਾਂ ਸੇਮ ਉਸੇ ਤਰ੍ਹਾਂ ਬਾਕੀ ਕੀ ਬਣ ਜਾਏਗਾ? ਜ਼ੀਰੋ। ਸੋ ਅਸੀਂ ਇੱਥੇ ਕੀ ਦੇਖਣਾ ਹੈ ਕਿ ਸੱਤ ਹਜ਼ਾਰ ਅੱਠ ਸੌ ਨੱਬੇ ਹੈ, ਤਾਂ ਜਿਹੜਾ ਸੱਤ ਹਜ਼ਾਰ ਹੈ ਉਹ ਅੱਠ ਸੌ ਨੱਬੇ, ਤਾਂ ਅਗਰ ਇੱਥੇ ਸੱਤ ਹਜ਼ਾਰ ਪੰਜ ਸੌ ਹੁੰਦਾ ਤਾਂ ਵੀ ਅੱਠ ਹਜ਼ਾਰ ਦੇ ਨੇੜੇ ਆਉਂਦਾ। ਅਗਰ ਸੱਤ ਹਜ਼ਾਰ ਇੱਥੇ ਚਾਰ ਸੌ ਕੁਛ ਹੁੰਦਾ, ਫਿਰ ਉਹ ਸੱਤ ਹਜ਼ਾਰ ਦੇ ਨੇੜੇ ਰਹਿੰਦਾ। ਤਾਂ ਅਸੀਂ ਪਿਛਲੀ ਸੰਖਿਆ ਦੇ ਆਧਾਰ 'ਤੇ ਚੈੱਕ ਕਰਨਾ ਕਿ ਸੱਤ ਹਜ਼ਾਰ ਜੋ ਵੀ ਸੰਖਿਆ ਦਿੱਤੀ ਹੈ, ਕੀ ਉਹ ਅੱਠ ਹਜ਼ਾਰ ਦੇ ਨੇੜੇ ਆ ਕਿ ਸੱਤ ਹਜ਼ਾਰ ਦੇ ਨੇੜੇ ਆ। ਸੋ ਜਿਹੜਾ ਅੱਠ ਸੌ ਹੈ ਉਹ ਹਜ਼ਾਰ ਦੇ ਨੇੜੇ ਹੈ, ਇਸ ਲਈ ਇੱਕ ਹਜ਼ਾਰ ਇਹਦੇ ਵਿੱਚ ਜੁੜ ਜੂਗਾ, ਤਾਂ ਇਹ ਟੋਟਲ ਕੀ ਬਣ ਜੂਗਾ? ਅੱਠ ਹਜ਼ਾਰ। ਤਾਂ ਸੱਤ ਹਜ਼ਾਰ ਅੱਠ ਸੌ ਨੱਬੇ ਹੈ ਜਿਹੜਾ ਉਹ ਅੱਠ ਹਜ਼ਾਰ ਦੇ ਨੇੜੇ ਹੈ। ਸੋ ਇਸ ਤਰ੍ਹਾਂ ਅਸੀਂ ਨੇੜੇ ਦੇ ਹਜ਼ਾਰ ਦੇ ਵਿੱਚ ਨਿਕਟੀਕਰਨ ਹੈ ਜਿਹੜਾ ਉਹ ਦੱਸਣਾ। ਸੋ ਦੇਖਦੇ ਹਾਂ ਜੀ ਅਗਲਾ ਸਵਾਲ। ਅੱਠ ਹਜ਼ਾਰ ਨੌ ਸੌ ਇੱਕ, ਅੱਠ ਹਜ਼ਾਰ ਨੌ ਸੌ ਇੱਕ, ਤਾਂ ਇਹਦੇ ਵਿੱਚ ਅਸੀਂ ਸੈਂਕੜੇ ਵਾਲਾ ਦੇਖਾਂਗੇ ਕੀ ਹੈ? ਨੌ, ਪੰਜ ਤੋਂ ਵੱਡਾ ਹੈ, ਇਸ ਲਈ ਹਜ਼ਾਰ ਵਾਲੇ ਵਿੱਚ ਇੱਕ ਜੁੜ ਗਿਆ, ਬਾਕੀ ਸਾਰੀਆਂ ਅਸੀਂ ਜ਼ੀਰੋ ਬਣਾ ਦੇਣੀਆਂ ਨੇ। ਤਾਂ ਅੱਠ ਹਜ਼ਾਰ ਨੌ ਸੌ ਇੱਕ ਕਿਹਦੇ ਨੇੜੇ ਹੈ ਜੀ? ਨੌ ਹਜ਼ਾਰ ਦੇ। ਤਾਂ ਇਹਦਾ ਜੋ ਨੇੜਲਾ ਹਜ਼ਾਰ ਦੇ ਵਿੱਚ ਨਿਕਟੀਕਰਨ ਆਊਗਾ ਉਹ ਆਏਗਾ ਨੌ ਹਜ਼ਾਰ। ਦੇਖਦੇ ਹਾਂ ਜੀ ਅਗਲਾ ਕੁਐਸਚਨ, ਸੀ ਪਾਰਟ, ਪੰਤਾਲੀ ਹਜ਼ਾਰ ਨੌ ਸੌ ਬਿਆਸੀ, ਪੰਤਾਲੀ ਹਜ਼ਾਰ ਨੌ ਸੌ ਬਿਆਸੀ, ਪੰਤਾਲੀ ਹਜ਼ਾਰ ਨੌ ਸੌ ਬਿਆਸੀ ਦੇ ਵਿੱਚ ਦੇਖੋ ਅਸੀਂ ਸੈਂਕੜੇ ਵਾਲਾ ਦੇਖਣਾ, ਇਕਾਈ, ਦਹਾਈ, ਸੈਂਕੜਾ। ਤਾਂ ਸੈਂਕੜੇ ਦੇ ਵਿੱਚ ਕੀ ਹੈ ਜੀ? ਨੌ। ਤਾਂ ਨੌ ਹੈ ਜਿਹੜਾ ਉਹ ਪੰਜ ਤੋਂ ਵੱਡਾ ਹੈ, ਇਸ ਲਈ ਹਜ਼ਾਰ ਵਾਲੇ ਵਿੱਚ ਇੱਕ ਜੁੜ ਜਾਏਗਾ, ਜ਼ੀਰੋ ਜ਼ੀਰੋ ਜ਼ੀਰੋ, ਪੰਜ ਤੇ ਇੱਕ ਛੇ, ਤਾਂ ਕੀ ਆ ਗਿਆ ਜੀ? ਛਿਆਲੀ ਹਜ਼ਾਰ। ਤਾਂ ਪੰਤਾਲੀ ਹਜ਼ਾਰ ਨੌ ਸੌ ਬਿਆਸੀ ਦਾ ਹਜ਼ਾਰ ਵਿੱਚ ਨਿਕਟੀਕਰਨ ਕੀ ਹੋਏਗਾ? ਛਿਆਲੀ ਹਜ਼ਾਰ। ਨੈਕਸਟ ਕੁਐਸਚਨ, ਪੰਜ ਹਜ਼ਾਰ ਛੇ ਸੌ ਪੰਜਾਹ, ਪੰਜ ਹਜ਼ਾਰ ਛੇ ਸੌ ਪੰਜਾਹ ਦੇ ਵਿੱਚ ਸੈਂਕੜੇ ਵਾਲੇ ਦੇ ਵਿੱਚ ਛੇ ਹੈ, ਮਤਲਬ ਕਿ ਪੰਜ ਤੋਂ ਵੱਡਾ ਹੈ, ਇਸ ਲਈ ਹਜ਼ਾਰ ਵਾਲੇ ਵਿੱਚ ਇੱਕ ਜੋੜਿਆ, ਬਾਕੀ ਜ਼ੀਰੋ ਬਣ ਗਏ। ਤਾਂ ਪੰਜ ਹਜ਼ਾਰ ਛੇ ਸੌ ਪੰਜਾਹ ਕਿਹਦੇ ਨੇੜੇ ਹੈ ਜੀ? ਛੇ ਹਜ਼ਾਰ ਦੇ। ਸੋ ਯਾਦ ਰੱਖੋ ਅਸੀਂ ਨੇੜਲੇ ਹਜ਼ਾਰ ਦੇ ਵਿੱਚ ਨਿਕਟੀਕਰਨ ਕਰ ਰਹੇ ਹਾਂ, ਇਸ ਲਈ ਅਸੀਂ ਸੈਂਕੜੇ ਵਾਲਾ ਅੰਕ ਦੇਖਾਂਗੇ। ਸੋ ਅਗਲਾ ਸਵਾਲ ਜੀ, ਤਰੇਹਠ ਹਜ਼ਾਰ ਪੰਜ ਸੌ ਵੀਹ। ਸੋ ਇਹਦੇ ਵਿੱਚ ਸੈਂਕੜਾ ਜਿਹੜਾ ਉਹ ਪੰਜ ਹੈ, ਪੰਜ ਸੌ। ਸੋ ਇਸ ਲਈ ਫਿਰ ਅਸੀਂ ਇੱਕ ਵਧਾ ਕੇ ਲਿਖਾਂਗੇ, ਤਾਂ ਇਹ ਆ ਜਾਏਗਾ ਜੀ ਚੌਂਹਠ ਹਜ਼ਾਰ। ਤਰੇਹਠ ਹਜ਼ਾਰ ਪੰਜ ਸੌ ਵੀਹ ਦਾ ਨੇੜਲਾ ਹਜ਼ਾਰ ਵਿੱਚ ਨਿਕਟੀਕਰਨ ਕੀ ਹੋ ਜਾਏਗਾ? ਚੌਂਹਠ ਹਜ਼ਾਰ। ਅਗਲਾ ਕੁਐਸਚਨ ਜੀ, ਪੰਜਾਹ ਹਜ਼ਾਰ ਚਾਰ ਸੌ ਸੱਠ। ਹੁਣ ਇਹਦੇ ਵਿੱਚ ਦੇਖੋ, ਜੋ ਸੈਂਕੜੇ ਦਾ ਅੰਕ ਹੈ ਉਹ ਚਾਰ ਹੈ। ਸੈਂਕੜੇ ਦਾ ਅੰਕ ਕੀ ਹੈ? ਚਾਰ ਹੈ। ਸੋ ਇਸ ਲਈ ਇੱਥੇ ਕੁਝ ਵੀ ਨਹੀਂ ਵਧੇਗਾ ਤੇ ਆ ਜਿਹੜਾ ਹੈ ਕੀ ਹੋ ਜਾਏਗਾ? ਸਾਰਾ ਜ਼ੀਰੋ ਜ਼ੀਰੋ ਜ਼ੀਰੋ। ਤਾਂ ਪੰਜਾਹ ਹਜ਼ਾਰ ਚਾਰ ਸੌ ਸੱਠ ਹੈ ਜਿਹੜਾ, ਉਹ ਪੰਜਾਹ ਹਜ਼ਾਰ ਦੇ ਹੀ ਨੇੜੇ ਹੈ, ਕਿਉਂਕਿ ਇੱਥੇ ਸੌ ਆ ਜਿਹੜੇ ਉਹ ਪੰਜ ਸੌ ਤੋਂ ਘੱਟ ਨੇ। ਅਗਰ ਇੱਥੇ ਪੰਜ ਹੁੰਦਾ, ਫਿਰ ਇਹ ਇਕਵੰਜਾ ਹਜ਼ਾਰ ਦੇ ਨੇੜੇ ਹੋ ਜਾਣਾ ਸੀ। ਸੋ ਇਸ ਤਰ੍ਹਾਂ ਅਗਲਾ ਸਵਾਲ ਜੀ। ਅਗਲੇ ਸਵਾਲ ਦੇ ਵਿੱਚ ਕੀ ਹੈ ਜੀ? ਸੱਠ ਹਜ਼ਾਰ ਅੱਠ। ਤਾਂ ਹੁਣ ਇਹਦੇ ਵਿੱਚ ਸਿੱਧਾ ਹੀ ਹੈ ਕਿ ਸੱਠ ਹਜ਼ਾਰ ਅੱਠ ਹੈ, ਇਹਦੇ ਵਿੱਚ ਸੌ 'ਚ ਕੁਛ ਹੈ ਹੀ ਨਹੀਂ, ਤਾਂ ਸੱਠ ਹਜ਼ਾਰ ਅੱਠ ਇਕਾਈ 'ਤੇ ਜਾ ਕੇ ਕੁਛ ਐਡ ਹੋਇਆ, ਇਸ ਲਈ ਇਹਦਾ ਆਨਸਰ ਕੀ ਆ ਜਾਏਗਾ ਜੀ? ਐਦਾਂ ਦੇ ਸਵਾਲ ਬਹੁਤ ਸੌਖੇ ਹੁੰਦੇ ਨੇ ਕਰਨੇ, ਕਿਉਂਕਿ ਸੈਂਕੜੇ 'ਤੇ ਕੁਛ ਹੈ ਹੀ ਨਹੀਂ, ਇਸ ਲਈ ਸਿੱਧਾ ਹੀ ਇਹ ਸੱਠ ਹਜ਼ਾਰ ਦੇ ਹੀ ਨੇੜੇ ਹੋਵੇਗਾ। ਅਗਲਾ ਸਵਾਲ ਜੀ। ਹਾਂ, ਐਦਾਂ ਦੇ ਸਵਾਲ ਜ਼ਰੂਰ ਆਉਂਦੇ ਨੇ ਔਰ ਇਹ ਨਵੋਦਿਆ ਵਗੈਰਾ ਦੇ ਜਾਂ ਜੋ ਵੀ ਤੁਸੀਂ ਕੋਈ ਹੋਰ ਟੈਸਟ ਦਿੰਦੇ ਹੋ, ਉਹਨਾਂ ਵਿੱਚ ਇਸ ਤਰ੍ਹਾਂ ਦੇ ਨੌ ਵਾਲੇ ਸਵਾਲ ਬਹੁਤ ਜ਼ਿਆਦਾ ਆਉਂਦੇ ਨੇ, ਤਾਂ ਇਹਨਾਂ ਨੂੰ ਜ਼ਰੂਰ ਧਿਆਨ ਨਾਲ ਕਰਿਆ ਕਰੋ। ਸੋ ਅਸੀਂ ਫੇਰ ਉਹੀ ਫਾਰਮੂਲਾ ਉਹੀ ਹੈ ਕਿ ਅਸੀਂ ਸੈਂਕੜੇ ਵਾਲਾ ਜੋ ਹੈ ਅੰਕ ਦੇਖਣਾ। ਤਾਂ ਸੈਂਕੜੇ ਵਾਲਾ ਨੌ ਹੈ, ਇਸ ਲਈ ਹਜ਼ਾਰ ਵਿੱਚ ਇੱਕ ਐਡ ਹੋ ਜਾਏਗਾ, ਤਾਂ ਬਾਕੀ ਕੀ ਬਣ ਗਿਆ? ਜ਼ੀਰੋ, ਨੌ ਤੇ ਇੱਕ ਦਸ। ਤਾਂ ਨੌ ਹਜ਼ਾਰ ਨੌ ਸੌ ਨੜਿਨਵੇਂ ਕਿਹਦੇ ਨੇੜੇ ਆ ਗਿਆ ਜੀ? ਦਸ ਹਜ਼ਾਰ ਦੇ। ਨੌ ਹਜ਼ਾਰ ਨੌ ਸੌ ਨੜਿਨਵੇਂ ਕਿਹਦੇ ਨੇੜੇ ਆ ਗਿਆ? ਦਸ ਹਜ਼ਾਰ ਦੇ। ਤਾਂ ਇਹਦਾ ਹਜ਼ਾਰ ਵਿੱਚ ਨਿਕਟੀਕਰਨ ਕੀ ਹੋ ਜਾਏਗਾ? ਦਸ ਹਜ਼ਾਰ। ਸੋ ਉਮੀਦ ਹੈ ਕਿ ਤੁਹਾਨੂੰ ਨੇੜਲੇ ਹਜ਼ਾਰ ਵਿੱਚ ਨਿਕਟੀਕਰਨ ਹੈ ਜਿਹੜਾ ਉਹ ਆਸਾਨ ਤਰੀਕੇ ਨਾਲ ਸਮਝ ਆ ਗਿਆ ਹੋਣਾ। ਸੋ ਅੱਗੇ ਕਰਦੇ ਹਾਂ ਜੀ ਨੇੜਲੇ ਦਸ ਹਜ਼ਾਰ ਵਿੱਚ ਨਿਕਟੀਕਰਨ। ਸੋ ਅੱਗੇ ਨੇੜਲੇ ਦਸ ਹਜ਼ਾਰ ਵਿੱਚ ਨਿਕਟੀਕਰਨ ਜਿਹੜਾ ਅਸੀਂ ਕਰਨਾ ਹੈ, ਉਸ ਵਿੱਚ ਹੁਣ ਅਸੀਂ ਕੀ ਦੇਖਾਂਗੇ? ਕਿਉਂਕਿ ਇੱਕ ਅੰਕ ਅਸੀਂ ਪਹਿਲਾਂ ਦੇਖਦੇ ਹੁੰਦੇ ਹਾਂ, ਹੁਣ ਅਸੀਂ ਨੇੜਲਾ ਦਸ ਹਜ਼ਾਰ ਕਰਨਾ ਹੈ, ਤਾਂ ਹੁਣ ਅਸੀਂ ਨੇੜਲਾ ਹਜ਼ਾਰ ਦੇਖਾਂਗੇ ਕਿ ਉਹਦਾ ਉਦੋਂ ਪਹਿਲਾਂ ਹਜ਼ਾਰ ਆਉਂਦਾ, ਦਸ ਹਜ਼ਾਰ ਤੋਂ ਪਹਿਲਾਂ ਹਜ਼ਾਰ ਆਉਂਦਾ। ਸੋ ਤੁਹਾਡੇ ਯਾਦ ਹੀ ਹੋਣਾ ਕਿ ਜਿਹੜਾ ਅਸੀਂ ਸਥਾਨਕ ਮੁੱਲ ਸਾਰਣੀ ਪਲੇਸ ਵੈਲਿਊ ਚਾਰਟ ਦੇਖਿਆ ਸੀਗਾ, ਉਹ ਇੱਦਾਂ ਹੁੰਦਾ: ਇਕਾਈ, ਦਹਾਈ, ਸੈਂਕੜਾ, ਹਜ਼ਾਰ, ਦਸ ਹਜ਼ਾਰ। ਤਾਂ ਹਜ਼ਾਰ ਇਹਨਾਂ ਨੂੰ ਇਕੱਠਿਆਂ ਨੂੰ ਮਿਲਾ ਕੇ ਬਣਦਾ। ਸੋ ਇੱਥੇ ਹਜ਼ਾਰ ਹੈ, ਇੱਥੇ ਦਸ ਹਜ਼ਾਰ ਹੈ, ਇਸ ਲਈ ਅਸੀਂ ਹੁਣ ਆਹ ਵਾਲਾ ਅੰਕ ਦੇਖਾਂਗੇ। ਸੋ ਇਹ ਵਾਲੇ ਅੰਕ ਤੋਂ ਅਸੀਂ ਪਤਾ ਕਰਾਂਗੇ ਕਿ ਜੇ ਇਹ ਅੰਕ ਪੰਜ ਜਾਂ ਪੰਜ ਤੋਂ ਵੱਡਾ, ਫਿਰ ਤਾਂ ਇਹ ਇੱਕ ਇੱਥੇ ਪਲੱਸ ਹੋ ਜਾਏਗਾ, ਅਗਰ ਇਹ ਛੋਟਾ ਫਿਰ ਇੱਥੇ ਕੁਝ ਵੀ ਪਲੱਸ ਨਹੀਂ ਹੋਵੇਗਾ, ਆਹ ਸਾਰਾ ਜ਼ੀਰੋ, ਬਾਕੀ ਐਜ਼ it is ਆ ਜਾਏਗਾ। ਸੋ ਦੇਖੋ ਜੀ, ਪਹਿਲਾ ਕੁਐਸਚਨ ਹੈਗਾ ਸਤਾਈ ਹਜ਼ਾਰ ਨੌ ਸੌ। ਤਾਂ ਹੁਣ ਇਕਾਈ, ਦਹਾਈ, ਸੈਂਕੜਾ, ਹਜ਼ਾਰ। ਤਾਂ ਸੱਤ ਹੈ ਜਿਹੜਾ ਉਹ ਅਸੀਂ ਦੇਖਣਾ ਹੈ ਕਿ ਪੰਜ ਤੋਂ ਵੱਡਾ ਹੈ, ਇਸ ਲਈ ਦਸ ਹਜ਼ਾਰ ਵਾਲੇ ਦੇ ਵਿੱਚ ਇੱਕ ਐਡ ਹੋ ਜਾਏਗਾ, ਬਾਕੀ ਸਾਰਿਆਂ ਤੇ ਜ਼ੀਰੋ ਬਣ ਜਾਏਗੀ। ਤਾਂ ਸਤਾਈ ਹਜ਼ਾਰ ਨੌ ਸੌ ਹੈ ਜਿਹੜਾ ਉਹ ਤੀਹ ਹਜ਼ਾਰ ਦੇ ਨੇੜੇ ਆਏਗਾ। ਬੋਲਣ 'ਚ ਵੀ ਸਾਨੂੰ ਪਤਾ ਲੱਗ ਰਿਹਾ ਕਿ ਜਿਹੜਾ ਸਤਾਈ ਹਜ਼ਾਰ ਹੈ ਉਹ ਪੱਚੀ ਹਜ਼ਾਰ ਤੋਂ ਉੱਪਰ ਹੋ ਗਿਆ, ਤਾਂ ਇਹ ਨੇੜੇ ਤੇੜੇ ਕਿਹਦੇ ਹੋ ਗਿਆ ਜੀ? ਤੀਹ ਹਜ਼ਾਰ ਦੇ। ਸੋ ਅਸੀਂ ਤੀਹ ਹਜ਼ਾਰ ਦੇ ਬਿਲਕੁਲ ਨੇੜੇ ਦਾ ਜਿਹੜਾ ਆਨਸਰ ਕੱਢਿਆ, ਦਸ ਹਜ਼ਾਰ ਦੇ ਵਿੱਚ ਇਹ ਕੀ ਬਣ ਗਿਆ ਜੀ? ਦੇਖੋ, ਤੀਹ ਹਜ਼ਾਰ ਤਾਂ ਦਹਾਈਆਂ 'ਚ ਹੋ ਗਿਆ, ਤਾਂ ਤੀਹ ਹਜ਼ਾਰ ਇਹਦਾ ਨਿਕਟੀਕਰਨ ਹੋ ਗਿਆ। ਅਗਲਾ ਕੁਐਸਚਨ ਹੈ ਜੀ ਅੱਸੀ ਹਜ਼ਾਰ ਨੌ ਸੌ ਇੱਕ। ਅੱਸੀ ਹਜ਼ਾਰ ਨੌ ਸੌ ਇੱਕ ਦੇ ਵਿੱਚ ਇਕਾਈ, ਦਹਾਈ, ਸੈਂਕੜਾ, ਹਜ਼ਾਰ ਵਾਲਾ ਕਾਲਮ ਖਾਲੀ ਹੈ, ਜ਼ੀਰੋ ਹੈ, ਇਸ ਲਈ ਕੁਝ ਵੀ ਚੇਂਜ ਨਹੀਂ ਹੋਏਗਾ। ਇਹਦਾ ਆਨਸਰ ਕੀ ਆ ਜਾਏਗਾ? ਅੱਸੀ ਹਜ਼ਾਰ। ਇਹਦਾ ਆਨਸਰ ਕੀ ਆ ਜਾਏਗਾ ਜੀ? ਅੱਸੀ ਹਜ਼ਾਰ। So next question C part ਜੀ, ਛਿਆਲੀ ਹਜ਼ਾਰ ਪੰਜ ਸੌ ਅੱਸੀ। ਹੁਣ ਇਹ ਸਵਾਲ ਜ਼ਰੂਰ ਦੇਖੋ, ਇਕਾਈ, ਦਹਾਈ, ਸੈਂਕੜਾ, ਹਜ਼ਾਰ। ਤਾਂ ਹਜ਼ਾਰ ਦੇ ਵਿੱਚ ਪੰਜ ਤੋਂ ਵੱਡਾ ਅੰਕ ਆ ਗਿਆ, ਛੇ ਆ ਗਿਆ, ਇਸ ਲਈ ਦਸ ਹਜ਼ਾਰ ਵਾਲੇ ਵਿੱਚ ਇੱਕ ਐਡ ਹੋ ਜਾਏਗਾ, ਬਾਕੀ ਬਣਾ ਦੇਣੇ ਅਸੀਂ ਜ਼ੀਰੋ। ਪੰਜ, ਚਾਰ ਤੇ ਇੱਕ ਪੰਜ ਹੋ ਗਿਆ ਜੀ। ਤਾਂ ਛਿਆਲੀ ਹਜ਼ਾਰ ਪੰਜ ਸੌ ਅੱਸੀ ਹੈ ਜਿਹੜਾ ਉਹ ਪੰਜਾਹ ਹਜ਼ਾਰ ਦੇ ਨਜ਼ਦੀਕ ਹੋ ਗਿਆ। ਛਿਆਲੀ ਹਜ਼ਾਰ ਪੰਜ ਸੌ ਅੱਸੀ ਪੰਜਾਹ ਹਜ਼ਾਰ ਦੇ ਨਜ਼ਦੀਕ ਹੋ ਗਿਆ। ਸੋ ਇਸ ਤਰ੍ਹਾਂ ਹੀ ਅਸੀਂ ਅਗਲਾ ਕੁਐਸਚਨ ਕਰਨਾ ਹੈ ਜੀ। ਅਗਲਾ ਕੁਐਸਚਨ ਡੀ ਪਾਰਟ, ਬਾਰਾਂ ਹਜ਼ਾਰ ਪੰਜ ਸੌ ਪੰਜਾਹ। ਬਾਰਾਂ ਹਜ਼ਾਰ ਪੰਜ ਸੌ ਪੰਜਾਹ ਹੈ ਜਿਹੜਾ, ਇਹਦੇ ਵਿੱਚ ਵੀ ਅਸੀਂ ਹਜ਼ਾਰ ਵਾਲਾ ਅੰਕ ਦੇਖਾਂਗੇ ਕਿ ਇਹ ਦੋ ਹੈ, ਭਾਵ ਕਿ ਪੰਜ ਤੋਂ ਛੋਟਾ ਹੈ, ਇਸ ਲਈ ਬਾਕੀ ਸਾਰੀਆਂ ਜ਼ੀਰੋਆਂ ਬਣ ਜਾਣਗੀਆਂ, ਕੁਝ ਵੀ ਇੱਥੇ ਚੇਂਜ ਨਹੀਂ ਹੋਏਗਾ। ਤਾਂ ਦਸ ਹਜ਼ਾਰ ਇਹਦਾ ਆਨਸਰ ਆ ਜਾਏਗਾ, ਕਿਉਂਕਿ ਬਾਰਾਂ ਹਜ਼ਾਰ ਆ ਜਿਹੜਾ ਉਹ ਦਸ ਹਜ਼ਾਰ ਦੇ ਨੇੜੇ ਹੈ। ਸੋ ਇਸ ਤਰ੍ਹਾਂ ਹੁਣ ਅਸੀਂ ਇੱਕੋ ਹੀ ਚੀਜ਼ ਤੇ ਫੋਕਸ ਕਰਨਾ ਹੈ ਕਿ ਜਿਹੜੇ ਜਿਹੜੇ ਦੀ ਅਸੀਂ ਨੇੜੇ ਦਾ ਨਿਕਟੀਕਰਨ ਕਰਨਾ ਹੈ, ਉਸ ਤੋਂ ਇੱਕ ਅੰਕ ਪਹਿਲਾਂ ਚੈੱਕ ਕਰਨਾ। ਜੇ ਤਾਂ ਉਹ ਪੰਜ ਜਾਂ ਪੰਜ ਤੋਂ ਵੱਡਾ ਹੈ, ਫਿਰ ਤਾਂ ਜਿਸ ਦਾ ਅਸੀਂ ਨਿਕਟੀਕਰਨ ਪਤਾ ਕਰ ਰਹੇ ਹਾਂ ਉਹਦੇ ਵਿੱਚ ਇੱਕ ਜੋੜ ਦੇਣਾ, ਨਹੀਂ ਬਸ ਜਿਹੜਾ ਅਸੀਂ ਨਿਕਟੀਕਰਨ ਕਰ ਰਹੇ ਹਾਂ ਉਸੇ ਅੰਕ ਦੇ ਨਾਲ ਬਾਕੀ ਸਾਰੀਆਂ ਜ਼ੀਰੋ ਬਣਾ ਦੇਣੀਆਂ ਨੇ। ਸੋ ਅਗਲਾ ਕੁਐਸਚਨ ਹੈ ਜੀ। ਐਦਾਂ ਦੇ ਕੁਐਸਚਨ ਜ਼ਰੂਰ ਕਰਿਆ ਕਰੋ, ਸਮਝਿਆ ਕਰੋ, ਕਿਉਂਕਿ ਇਹ ਕੁਐਸਚਨ ਕੰਪੀਟੀਸ਼ਨ ਜਿਹੜੇ ਵੀ ਐਗਜ਼ਾਮ ਹੁੰਦੇ ਨੇ ਉਹਨਾਂ ਦੇ ਵਿੱਚ ਜ਼ਰੂਰ ਆਉਂਦੇ ਨੇ। ਨੜਿਨਵੇਂ ਹਜ਼ਾਰ ਨੌ ਸੌ ਅਠਾਨਵੇਂ। ਤਾਂ ਇਹੋ ਜਿਹੇ ਕੁਐਸਚਨ ਬਹੁਤ ਬੱਚਿਆਂ ਨੂੰ ਕਨਫਿਊਜ਼ ਕਰਦੇ ਨੇ। ਤਾਂ ਇਹਦੇ ਵਿੱਚ ਵੀ ਅਸੀਂ ਹਜ਼ਾਰ ਵਾਲਾ ਤਰੀਕਾ ਉਹੀ ਰੱਖਣਾ, ਇਕਾਈ, ਦਹਾਈ, ਸੈਂਕੜਾ, ਹਜ਼ਾਰ। ਹਜ਼ਾਰ ਵਾਲੇ ਦੇ ਵਿੱਚ ਹੁਣ ਨੌ ਆ ਗਿਆ, ਪੰਜ ਤੋਂ ਵੱਡਾ, ਇਸ ਲਈ ਅਸੀਂ ਦਸ ਹਜ਼ਾਰ ਵਾਲੇ ਵਿੱਚ ਇੱਕ ਜੋੜ ਦਾਂਗੇ, ਬਾਕੀ ਬਣ ਜਾਣਗੇ ਸਾਡੇ ਕੋਲੇ ਜ਼ੀਰੋ, ਨੌ ਤੇ ਇੱਕ ਦਸ। ਤਾਂ ਨੜਿਨਵੇਂ ਹਜ਼ਾਰ ਨੌ ਸੌ ਅਠਾਨਵੇਂ ਦਸ ਕਿਹਦੇ ਨੇੜੇ ਆ ਗਿਆ ਜੀ? ਹਾਂ, ਨੌ ਤੇ ਇੱਕ ਦਸ, ਪਰ ਬਣ ਕਿੰਨਾ ਗਿਆ? ਇਕਾਈ, ਦਹਾਈ, ਸੈਂਕੜਾ, ਹਜ਼ਾਰ, ਦਸ ਹਜ਼ਾਰ, ਲੱਖ, ਕਿਉਂਕਿ ਹਜ਼ਾਰ ਤੋਂ ਬਾਅਦ ਕੀ ਆਊਗਾ ਜੀ?
ਲੱਖ ਆਊਗਾ। ਤੇ ਲੱਖ ਤੋਂ ਬਾਅਦ ਕੀ ਆਊਗਾ? ਦਸ ਲੱਖ ਆਊਗਾ। ਪਰ ਹੁਣ ਹਜ਼ਾਰ ਤੋਂ ਬਾਅਦ ਸਾਡੇ ਕੋਲੇ ਲੱਖ ਆ ਗਿਆ, ਨੜਿਨਵੇਂ ਤੋਂ ਬਾਅਦ ਸਿੱਧਾ ਲੱਖ ਆਏਗਾ। ਵੈਸੇ ਵੀ ਬੋਲਣ ਦੇ ਵਿੱਚ ਸਾਨੂੰ ਪਤਾ ਲੱਗਦਾ ਨੜਿਨਵੇਂ ਹਜ਼ਾਰ ਨੌ ਸੌ ਅਠਾਨਵੇਂ ਤੋਂ ਬਾਅਦ ਸਿੱਧਾ ਕੀ ਆ ਰਿਹਾ ਜੀ? ਇੱਕ ਲੱਖ। ਤਾਂ ਨੜਿਨਵੇਂ ਹਜ਼ਾਰ ਨੌ ਸੌ ਅਠਾਨਵੇਂ ਦਾ ਜਿਹੜਾ ਨਿਕਟੀਕਰਨ ਹੈ ਦਸ ਹਜ਼ਾਰ ਦੇ ਵਿੱਚ, ਉਹ ਕੀ ਆ ਜਾਏਗਾ? ਲੱਖ ਆ ਜਾਏਗਾ ਜੀ। ਸੋ ਅਗਲਾ ਕੁਐਸਚਨ ਐਫ ਪਾਰਟ ਦਸ ਹਜ਼ਾਰ ਇੱਕ। ਤਾਂ ਹੁਣ ਇਹਦੇ ਵਿੱਚ ਵੀ ਹਜ਼ਾਰਵੇਂ ਥਾਂ ਤੇ ਕੁਝ ਨਹੀਂ ਹੈਗਾ, ਜ਼ੀਰੋ ਹੈ, ਇਸ ਲਈ ਇਹਦਾ ਆਨਸਰ ਕਿੰਨਾ ਆ ਜਾਏਗਾ ਜੀ? ਦਸ ਹਜ਼ਾਰ। ਸੋ ਇਹ ਸਿੰਪਲ ਕੁਐਸਚਨ ਹੈ। ਅੱਗੇ ਆ ਗਿਆ ਜੀ ਜੀ ਪਾਰਟ ਤੇਈ ਹਜ਼ਾਰ ਦੋ ਸੌ ਪੈਂਤੀ। ਤੇਈ ਹਜ਼ਾਰ ਦੋ ਸੌ ਪੈਂਤੀ ਦੇ ਵਿੱਚ ਹਜ਼ਾਰਵੇਂ ਥਾਂ 'ਤੇ ਦੇਖੋ ਤਿੰਨ ਹੈ, ਤਾਂ ਪੰਜ ਤੋਂ ਛੋਟਾ ਹੈ, ਤਾਂ ਇਸ ਲਈ ਇਹਦਾ ਆਨਸਰ ਕੁਝ ਵੀ ਚੇਂਜ ਨਹੀਂ ਹੋਏਗਾ। ਤਾਂ ਕਿੰਨਾ ਆ ਜਾਏਗਾ ਜੀ? ਵੀਹ ਹਜ਼ਾਰ ਇਹਦਾ ਆਨਸਰ ਆ ਗਿਆ। ਅਗਲਾ ਕੁਐਸਚਨ ਤੇਈ ਹਜ਼ਾਰ ਪੰਜ ਸੌ ਅਠਾਹਠ, ਤੇਈ ਹਜ਼ਾਰ ਪੰਜ ਸੌ ਅਠਾਹਠ। ਸੋ ਤੇਈ ਹਜ਼ਾਰ ਪੰਜ ਸੌ ਅਠਾਹਠ ਦੇ ਵਿੱਚ ਅਸੀਂ ਹਜ਼ਾਰ ਵਾਲਾ ਅੰਕ ਦੇਖਦੇ ਹਾਂ ਤਾਂ ਇੱਥੇ ਤਿੰਨ ਹੈ, ਪੰਜ ਤੋਂ ਛੋਟਾ ਹੈ, ਇਸ ਲਈ ਇਹਦੇ ਵਿੱਚ ਵੀ ਕੁਝ ਵੀ ਚੇਂਜ ਨਹੀਂ ਹੋਏਗਾ। ਤਾਂ ਇਹ ਆ ਗਿਆ ਜੀ ਵੀਹ ਹਜ਼ਾਰ ਦੇ ਨਜ਼ਦੀਕ। ਸੋ ਇਹ ਸਾਡੇ ਪਹਿਲੇ ਚਾਰ ਕੁਐਸਚਨ ਕੰਪਲੀਟ ਹੋ ਗਏ। ਨੈਕਸਟ ਵੀਡੀਓ ਦੇ ਵਿੱਚ ਅਸੀਂ ਜੋ ਅਗਲੇ ਕੁਐਸਚਨ ਬਚ ਗਏ ਉਹ ਸਾਰੇ ਦੇ ਸਾਰੇ ਕੰਪਲੀਟ ਕਰਾਂਗੇ, ਕਿਉਂਕਿ ਅਗਰ ਕੰਟੀਨਿਊ ਕਰਦੇ ਹਾਂ ਤਾਂ ਵੀਡੀਓ ਬਹੁਤ ਜ਼ਿਆਦਾ ਲੈਂਥੀ ਹੋ ਜਾਂਦੀ ਹੈ, ਬਹੁਤ ਜ਼ਿਆਦਾ ਵੀਡੀਓ ਅੱਗੇ ਚਲੀ ਜਾਂਦੀ ਹੈ, ਤੁਹਾਨੂੰ ਦੇਖਣ 'ਚ ਵੀ ਦਿੱਕਤ ਆਉਂਦੀ ਹੈ। ਸੋ ਆਰਾਮ ਨਾਲ ਥੋੜ੍ਹੇ ਥੋੜ੍ਹੇ ਕੁਐਸਚਨ ਤੁਹਾਨੂੰ ਚੰਗੀ ਤਰ੍ਹਾਂ ਸਮਝ ਵੀ ਆਉਂਦੇ ਰਹਿੰਦੇ ਨੇ। ਸੋ ਅਗਲਾ ਪਾਰਟ ਤੁਹਾਡੇ ਕੋਲ ਜਲਦੀ ਹੀ ਪਹੁੰਚਣ ਵਾਲਾ ਹੈ। ਸੋ ਪੰਜਵੇਂ ਤੋਂ ਲੈ ਕੇ ਜੋ ਕੁਐਸਚਨ ਬਾਕੀ ਰਹਿ ਗਏ, ਕਿਉਂਕਿ ਪੰਜਵੇਂ ਕੁਐਸਚਨ ਦੇ ਵਿੱਚ ਅਸੀਂ ਸਾਰੀ ਦੁਹਰਾਈ ਕਰਨੀ ਹੈ, ਨੇੜੇ ਦੀ ਦਹਾਈ, ਸੈਂਕੜਾ, ਹਜ਼ਾਰ, ਇਹ ਸਾਰੀਆਂ ਚੀਜ਼ਾਂ ਦੀ ਦ- ਦੁਹਰਾਈ ਹੋਣੀ ਹੈ। ਜਿਹੜੇ ਅਸੀਂ ਪਹਿਲੇ ਚਾਰ ਕੁਐਸਚਨ ਕਰ ਲਏ ਉਹ ਸਾਰਿਆਂ ਦੀ ਦੁਹਰਾਈ ਹੋਵੇਗੀ। ਸੋ ਅਗਲੇ ਵੀਡੀਓ ਦੇ ਵਿੱਚ ਕੰਪਲੀਟ ਜੋ ਸਾਰੇ ਕੁਐਸਚਨ ਬਚ ਗਏ ਉਹ ਤੁਹਾਨੂੰ ਸਾਰੇ ਦੇ ਸਾਰੇ ਸੋਲਵ ਕਰਵਾ ਦਿੱਤੇ ਜਾਣਗੇ। ਸੋ ਇਸ ਵੀਡੀਓ ਨੂੰ ਐਂਡ ਤੱਕ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਅਤੇ ਵੀਡੀਓ ਨੂੰ ਆਪਣੇ ਦੋਸਤਾਂ ਮਿੱਤਰਾਂ ਦੇ ਨਾਲ ਜ਼ਰੂਰ ਸ਼ੇਅਰ ਕਰੋ ਤਾਂ ਕਿ ਬਹੁਤ ਸਾਰੇ ਬੱਚਿਆਂ ਨੂੰ ਇਸ ਦਾ ਫਾਇਦਾ ਹੋ ਸਕੇ। ਸੋ ਜਿੰਨੇ ਵੀ ਟੀਚਰ ਸਾਹਿਬਾਨ ਇਸ ਚੈਨਲ ਨਾਲ ਜੁੜੇ ਨੇ, ਉਹ ਪਲੀਜ਼ ਆਪਣੀ ਕਲਾਸ ਦੇ ਗਰੁੱਪਸ ਦੇ ਵਿੱਚ ਜ਼ਰੂਰ ਵੀਡੀਓ ਨੂੰ ਸ਼ੇਅਰ ਕਰੋ, ਕਿਉਂਕਿ ਇਸ ਦਾ ਕੋਈ ਵੀ ਖਰਚਾ ਨਹੀਂ, ਕੋਈ ਸਬਸਕ੍ਰਿਪਸ਼ਨ ਨਹੀਂ, ਕੋਈ ਪੇਡ ਨਹੀਂ ਹੈ। ਇਸ ਵਿੱਚ ਸਿਰਫ ਤੇ ਸਿਰਫ ਮਕਸਦ ਇਹ ਹੈ ਕਿ ਬੱਚਿਆਂ ਨੂੰ ਘਰ ਬੈਠਿਆਂ ਨੂੰ ਕੋਈ ਵੀ ਸਮੱਸਿਆ ਨਾ ਆਵੇ, ਘਰੇ ਜਾ ਕੇ ਜੋ ਕੰਮ ਕਰਵਾਇਆ ਜਾ ਰਿਹਾ ਟੀਚਰ ਸਾਹਿਬਾਨ ਰਾਹੀਂ ਉਸ ਚੀਜ਼ ਦੀ ਦੁਹਰਾਈ ਹੋ ਸਕੇ, ਉਹਨਾਂ ਨੂੰ ਫਾਇਦਾ ਹੋ ਸਕੇ। ਸੋ ਪਲੀਜ਼ ਇਸ ਵੀਡੀਓ ਨੂੰ ਜ਼ਰੂਰ ਸ਼ੇਅਰ ਕੀਤਾ ਜਾਵੇ। Thank you ਜੀ।